ਆ ਇਹ ਵੀ ਕਰ ਦਾਂਗੇ ਆਪਾਂ, ਵੈਲਡ ਕਰ ਦਈਏ ਹਨਾ ਇਹਨੂੰ।
ਇਹਨੂੰ ਬਾਈ ਵੈਲਡ ਕਰਾਂਗੇ, ਮਸਾਲਾ ਆਪਾਂ ਬਾਅਦ ਚ ਓਨਾ ਹਜੇ ਛੱਡ ਦਿੰਦੇ ਆ, ਓਨੀ ਜਗ੍ਹਾ ਮਸਾਲਾ ਪਾ ਦਾਂਗੇ, ਚੜਾ ਦਾਂਗੇ, ਇਹ ਉਹ ਬਾਅਦ ਚ ਕਰ ਲਾਂਗੇ। ਇਹ ਤੇ ਪਲਾਸਟਰ ਕਰਾ ਕੇ ਨਾ ਪਲੇਨ ਹੋ ਜਾਣੇ ਇੱਕੋ ਜੀ। ਆਹ ਥੋੜਾ ਜਿਹਾ ਇੱਥੋਂ ਆ ਜਿਹੜਾ ਉਹ ਲਾਉਣ ਵਾਲੀ ਹੈ, ਇਹ ਕੱਲ੍ਹ ਨੂੰ ਆਪਾਂ ਹਲਕਾ ਫੁਲਕਾ ਕੰਮ ਆ, ਜਦੋਂ ਤੁਸੀਂ ਫ੍ਰੀ ਹੋਵੋਗੇ। ਤੁਹਾਡਾ ਬਾਈ ਧੰਨਵਾਦ ਆ ਮੇਰੇ ਦੋ ਭਰਾਵਾਂ ਦਾ ਜੀ, ਤੁਸੀਂ ਆ ਗਏ ਜੀ, ਧੰਨਵਾਦ ਤੁਹਾਡਾ ਵੀ ਜੀ, ਮੀਡੀਆ ਵਾਲਿਆਂ ਦਾ।
ਤੁਹਾਡਾ ਵੀ। ਵਾਹ ਜੀ।
ਵੀ ਇਹ ਦੋਨੇ ਭਰਾਵਾਂ ਦਾ ਆਪਾਂ ਨੂੰ ਮਾਣ ਆ।
ਨਹੀਂ, ਸਾਰਿਆਂ ਦਾ।
ਵਿਚਾਰੇ ਕਹਿੰਦੇ ਆਪਾਂ ਗੁਰੂ ਘਰ ਦੀ ਸੇਵਾ ਕਰਨੀ ਆ ਬਾਈ, ਕਹਿੰਦਾ ਕਰਾਂਗੇ, ਜ਼ਰੂਰ ਕਰਾਂਗੇ, ਕਹਿੰਦਾ ਭਾਗਾਂ ਵਾਲਿਆਂ ਨੂੰ ਮਿਲਦੀ ਆ। ਧੰਨਵਾਦ ਇਹਨਾਂ ਦਾ, ਮੇਰੇ ਦੋਨੇ ਭਰਾਵਾਂ ਦਾ, ਨਾਲ ਰਹੇ, ਬਜ਼ੁਰਗ ਰਹੇ ਸਾਡੇ ਦੋ ਨਾਲ, ਬਾਬਾ ਜੀ ਨਾਲ ਸੀਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਪਹੁੰਚੇ।
ਇਹ ਗੁਰਦੁਆਰਾ ਬਾਬਾ ਚੁੱਲ੍ਹਾ ਸਾਹਿਬ ਜੀ ਦੇ ਆਪਾਂ ਜੋ ਦੀਵਾਰ ਕੱਢੀ ਸੀ, ਉਹ ਕੰਪਲੀਟ ਹੋ ਗਈ ਆ। ਤੇ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੇ ਨਾਲ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਵੀਰ ਅਮਰਜੀਤ ਜੀ ਸਾਡੇ ਨਾਲ ਵਿਚਕਾਰ ਆਏ ਨੇ, ਸਾਡੇ ਲਈ ਇੰਨਾ ਸਹਿਯੋਗ ਦਿੱਤਾ।
ਸੇਵਾ ਕਰਦੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।